ਜੇ ਹੁਣ ਪੰਜਾਬ ਦਾ 40,000 ਕਿੱਲਾ ਅਕਵਾਇਰ ਹੋ ਗਿਆ ਨਾ, ਤੇ ਸਮਝ ਲਓ ਟੁੱਟ ਗਈ ਰੀੜ ਦੀ ਹੱਡੀ। ਤੇ ਆਹ ਵੀਡੀਓ ਜਿਹੜਾ ਕਿਸਾਨ ਦਾ ਪੁੱਤ ਹੋਇਆ ਜ਼ਰੂਰ ਸ਼ੇਅਰ ਕਰੂਗਾ। ਗੱਲ ਬਈ ਜੀ ਡੂੰਘੀ ਆ, ਸੁਣਿਓ, ਗੌਰ ਕਰਿਓ। ਬਾਹਰਲੇ ਮੁਲਕਾਂ ਦੇ ਵਿੱਚ ਨਾ 1000 ਬੰਦੇ ਦੇ ਮਗਰ ਕੋਈ 7-8 ਬੰਦੇ ਕਿਸਾਨ ਆ ਜਾਂ 10 ਬੰਦੇ ਕਿਸਾਨ ਆ, ਬਾਕੀ 990 ਬੰਦੇ ਲੇਬਰ ਕਰਦੇ ਆ, ਦਿਹਾੜੀਆਂ ਕਰਦੇ ਆ। ਕਿਹਦੇ ਲਈ ਕਰਦੇ ਉਹ? ਉਹ ਕਿਰਾਏ ਦੇ ਘਰਾਂ 'ਚ ਉਹ ਰਹਿ ਰਹੇ ਆ, ਸਿਰਫ ਕਿਰਾਇਆ ਭਰਨ ਕਰਕੇ, ਹਨਾ। ਦਿਹਾੜੀਆਂ ਕਿਹਨਾਂ ਥੱਲੇ ਕਰਦੇ ਆ? ਵੱਡੇ ਵੱਡੇ ਬਿਜ਼ਨਸਮੈਨਾਂ ਥੱਲੇ, ਕਾਰਪੋਰੇਸ਼ਨ ਘਰਾਣਿਆਂ ਥੱਲੇ, ਜਿਹੜੇ ਹੁਣ ਪੰਜਾਬ 'ਚ ਜਿਹੜਾ ਸ਼ੁਰੂਆਤ ਹੋਈ ਜਾਂਦੀ ਆ। ਤੇ ਕਰਦੇ ਕਿਹਦੇ ਲਈ ਆ? ਉਹਨਾਂ ਘਰਾਂ ਲਈ ਜਿਨ੍ਹਾਂ ਘਰਾਂ ਦੇ ਵਿੱਚ ਕਿਰਾਏ ਤੇ ਬੈਠੇ ਆ। ਤੇ ਕਰਦੇ ਕਿਵੇਂ ਆ, ਕੀ ਖਾ ਕੇ ਕਰਦੇ ਆ? ਮਤਲਬ ਜਿਹੜਾ ਬਾਹਰਲਾ ਫੂਡ ਆ ਉਹਨੂੰ ਖਾ ਕੇ ਕਰਦੇ ਆ ਕੰਮ। ਕੋਈ ਪੀਜ਼ਾ ਖਾ ਲਿਆ, ਕੋਈ ਬਰਗਰ ਖਾ ਲਿਆ, ਕੋਈ ਇਹੋ ਜਿਹਾ ਬਾਹਰੋਂ ਚੀਜ਼ਾਂ ਲੈ ਲੈ ਕੇ ਖਾ ਖਾ ਕੇ ਉਹਨਾਂ ਨਾਲ ਹੀ ਗੁਜ਼ਾਰਾ ਕਰਕੇ ਤੇ ਕਿਰਾਏ ਦੇ ਘਰਾਂ ਲਈ ਕਿਰਾਇਆ ਪੂਰਾ ਕਰਨ ਲਈ ਦਿਹਾੜੀਆਂ ਕਰਦੇ ਫਿਰਦੇ ਆ। ਸਿਸਟਮ ਦੇਖੋ। ਤੇ ਜਿਹੜੇ ਇੱਥੇ ਕੋਈ 7-8 ਬੰਦੇ ਜਿਹੜੇ 1000 ਦੇ ਵਿੱਚੋਂ ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਹੜੇ ਖੇਤੀ ਕਰਦੇ ਆ, ਉਹ ਵੀ ਵੱਡੇ ਘਰਾਣਿਆਂ ਵਾਲੀ ਖੇਤੀ ਕਰ ਰਹੇ ਆ, ਉਹਨਾਂ ਨੂੰ ਬਣਾ ਬਣਾ ਕੇ ਦੇਈ ਜਾਂਦੇ ਆ, ਉਹ ਅਗਾਂਹ ਵਪਾਰ ਕਰੀ ਜਾਂਦੇ ਆ। ਇਹੋ ਹੀ ਨੀਤੀ ਹੁਣ ਪੰਜਾਬ 'ਚ ਜਿਹੜੀਆਂ ਵੱਡੀਆਂ ਜਿਹੜੇ ਕਾਰਪੋਰੇਸ਼ਨ ਘਰਾਣੇ ਆ ਉਹ ਲੈ ਕੇ ਆ ਰਹੇ ਆ। ਸੋਚੋ ਸਮਝੋ, ਜਿਹੜੇ ਬੰਦੇ ਕਹੀ ਜਾਂਦੇ ਨਾ ਵੀ ਕੋਈ ਚੱਕਰ ਨਹੀਂ ਯਾਰ, ਕਿੱਡੀ ਕੁ ਗੱਲ ਆ, ਕਿਸੇ ਨੂੰ ਆਰਾਮ ਨਾਲ ਆਪਦਾ ਆਰਾਮ ਨਾਲ ਬਹਿ ਜਾਓ, ਕੋਈ ਚੱਕਰ ਹੀ ਨਹੀਂ ਹੈ ਨਾ, ਕੁਛ ਨਹੀਂ ਹੁੰਦਾ। ਇਹ ਬਾਈ ਜੀ ਦੰਦੀ ਆ, ਇਹ ਹੁਣ ਵੱਢੀ ਗਈ ਨਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਸ਼ੇਰ ਦੇ ਮੂੰਹ ਨੂੰ ਮਾਸ ਲੱਗ ਗਿਆ। ਜੇ 40,000 ਏਕੜ ਅੱਜ ਚਲੀ ਗਈ ਨਾ ਜ਼ਮੀਨ, ਤੇ ਸਮਝ ਲਓ ਆਉਣ ਵਾਲੇ ਸਮੇਂ 'ਚ 80,000 ਏਕੜ ਜਾਊਗੀ। ਹੁਣ ਆ ਸੰਭਲ ਜੋ, ਜੇ ਸੰਭਲਿਆ ਜਾਂਦਾ ਤਾਂ। ਆਏਂ ਨਾ ਕਹੋ ਵੀ ਸਾਡੇ ਘਰੇ ਅੱਗ ਨਹੀਂ ਲੱਗੀ, ਅੱਗ ਤਾਂ ਅਜੇ ਸ਼ਹਿਰ ਦੇ ਵਿੱਚ ਆ। ਜੇ ਸ਼ਹਿਰ 'ਚ ਅੱਗ ਆ ਨਾ ਤੇ ਸਮਝ ਲਓ ਫਿਰ ਆ ਗਈ ਪਿੰਡਾਂ ਵੱਲ ਨੂੰ ਵੀ। ਤਕੜੇ ਹੋਣਾ ਪੈਣਾ ਬਾਈ ਜੀ। ਇੱਕ ਹੋਰ ਗੱਲ ਬੜੀ ਜ਼ਰੂਰੀ ਆ, ਜੇ 40,000 ਕਿੱਲਾ ਅੱਜ ਸਰਕਾਰ ਐਕਵਾਇਰ ਕਰਦੀ ਆ, ਤਾਂ ਜਿਹੜੇ ਬਾਹਰ ਲੋਕ ਬੈਠੇ ਆ ਨਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੰਨੇ ਵੀ ਪਰਦੇਸਾਂ ਵਿੱਚ ਜਿਹੜੇ ਪੰਜਾਬੀ ਬੈਠੇ ਆ, ਜਿਹੜੇ ਖਾਸ ਕਰਕੇ ਕਿਸਾਨਾਂ ਦੇ ਪੁੱਤ ਆ, ਉਹਨਾਂ ਨੇ ਇਹ ਸੋਚਣਾ ਵੀ ਯਾਰ ਜੇ ਸਾਡੀ ਵੀ ਕਿਸੇ ਸਮੇਂ ਐਕਵਾਇਰ ਹੋ ਗਈ, ਅਸੀਂ ਕੀ ਕਰਾਂਗੇ? ਜੇ ਐਕਵਾਇਰ ਹੋ ਗਈ ਨਾ, 40,000 ਜਿਹੜਾ ਕਿੱਲਾ ਐਕਵਾਇਰ ਹੋ ਗਿਆ, ਉਹਨਾਂ ਨੇ ਕਹਿਣਾ ਚਲੋ ਯਾਰ ਹੁਣ ਸਾਡੀ ਵੀ ਹੋ ਸਕਦੀ ਆ, ਕਿਉਂ ਨਾ ਹੋਵੇ, ਜਿੰਨੇ ਵੀ ਜ਼ਮੀਨ ਹੈਗੀ ਆ, ਕੋਈ 10 ਲੱਖ ਨੂੰ, 20 ਲੱਖ ਨੂੰ, ਜਿੰਨੀ ਵੀ ਹੈਗੀ ਆ, ਵੇਚ ਵੱਟ ਕੇ ਇੱਥੇ ਆਪਦਾ ਸਿਸਟਮ ਖੜ੍ਹਾ ਕੀਤਾ ਜਾਵੇ। ਕੱਲ੍ਹ ਨੂੰ ਇਹ ਨਾ ਹੋਵੇ ਵੀ ਆਪਣੇ ਪੱਲੇ ਹੱਥ ਪੱਲੇ ਕੱਖ ਨਾ ਧੇਲਾ ਬਣਾ ਆਵੇ।
ਜਦੋਂ ਉਹ ਇਹੋ ਹੀ ਬੰਦਿਆਂ ਨੇ ਜਿਹੜੇ ਇੱਥੇ ਰਹਿੰਦੇ ਆ, ਇਹਨਾਂ ਨੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਪੰਜਾਬ ਚੋਂ ਜਦੋਂ ਇੱਥੇ ਆ ਗਏ ਨਾ, ਫਿਰ ਕਿਸੇ ਬੰਦੇ ਨੇ, NRI ਬੰਦੇ ਨੇ, ਸਿਟੀਜ਼ਨ ਨੇ ਪੰਜਾਬ ਦੀ ਗੱਲ ਨਹੀਂ ਕਰਨੀ। ਇਹੋ ਤਾਂ ਸਰਕਾਰਾਂ ਚਾਹੁੰਦੀਆਂ, ਇਹੋ ਤਾਂ ਕਾਰਪੋਰੇਸ਼ਨ ਘਰਾਣੇ ਚਾਹੁੰਦੇ ਆ ਕਿ ਬਾਹਰਲੇ ਬੰਦਿਆਂ ਨੂੰ ਬਾਹਰ ਹੀ ਸੈੱਟ ਕੀਤਾ ਜਾਵੇ, ਬਾਹਰਲੀ ਸਿਟੀਜ਼ਨ ਦਿੱਤੀ ਜਾਵੇ, ਮੁੜ ਕੇ ਉਹਨਾਂ ਨੂੰ ਵੀਜ਼ੇ ਨਾ ਦਿੱਤੇ ਜਾਣ, ਉਹਨਾਂ ਨੂੰ ਜਮਾਂ ਖਤਮ ਕੀਤਾ ਜਾਵੇ, ਉਹਨਾਂ ਨਾਲ ਧੱਕਾ ਕੀਤਾ ਜਾਵੇ ਤੇ ਉਹ ਇੱਥੋਂ ਅੱਕ ਥੱਕ ਕੇ ਪੰਜਾਬ ਛੱਡ ਕੇ ਇੱਥੋਂ ਨਿਕਲ ਜਾਣ। ਮੁੜ ਕੇ ਕਿਸੇ ਬੰਦੇ ਨੇ ਬਾਈ ਜੀ ਪੰਜਾਬ ਦੀ ਗੱਲ ਨਹੀਂ ਕਰਨੀ, ਕਿਉਂਕਿ ਉਹਨੇ ਕਹਿਣਾ ਜ਼ਮੀਨ ਕਰਕੇ ਤਾਂ ਛਾਲਾਂ ਮਾਰੀ ਜਾਂਦੇ ਆ ਅਸੀਂ, ਸਾਡੇ ਕੋਲੇ ਜ਼ਮੀਨ ਆ, ਅਸੀਂ ਤਾਂ ਹੀ ਛਾਲਾਂ ਮਾਰਦੇ ਆ। ਬਾਹਰਲੇ ਬੰਦੇ ਤਾਂ ਹੀ ਗੱਲ ਕਰਦੇ ਆ ਪੰਜਾਬ ਦੀ, ਕਿਉਂਕਿ ਉਹਨਾਂ ਦੀ ਜ਼ਮੀਨ ਪਈ ਉੱਥੇ, ਠੇਕੇ ਤੇ ਦਿੱਤੀ, ਹਿੱਸੇ ਤੇ ਦਿੱਤੀ ਆ। ਉਹਨੂੰ ਪਤਾ ਉਹਨਾਂ ਨੂੰ ਵੀ ਜੇ ਅਸੀਂ ਨਾ ਪੰਜਾਬ ਦੀ ਗੱਲ ਕੀਤੀ, ਸਾਡੀਆਂ ਜ਼ਮੀਨਾਂ ਖਤਮ ਹੋ ਜਾਣੀਆਂ, ਸਾਡੀਆਂ ਜ਼ਮੀਨਾਂ ਵਾਹ ਲੈਣੀਆਂ ਵੱਡਿਆਂ ਕਾਰਪੋਰੇਸ਼ਨ ਘਰਾਣਿਆਂ ਨੇ। ਇਹਨਾਂ ਨੂੰ ਇਹੋ ਤਾਂ ਗੱਲ ਦੁਖਦੀ ਆ ਵੀ ਇਹ ਰਾਤ ਨੂੰ ਅਸੀਂ ਇਹਨਾਂ ਨੂੰ ਮਾਰ ਦਿੰਦੇ ਆ, ਸਵੇਰ ਨੂੰ ਖੜ੍ਹੇ ਕਿਵੇਂ ਹੋ ਜਾਂਦੇ ਆ, ਸਵੇਰ ਨੂੰ ਜਿਉਂਦੇ ਕਿਵੇਂ ਹੋ ਜਾਂਦੇ ਇਹ ਬੰਦੇ। ਉਹਨਾਂ ਨੂੰ ਹੁਣ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਬੈਕਬੋਨ ਆ ਨਾ, ਰੀੜ ਦੀ ਹੱਡੀ, ਇਹਨਾਂ ਦੀ ਖੇਤੀ ਆ, ਇਹਨਾਂ ਦੀ ਮਾਂ ਜਿਹੜੀ ਇਹਨਾਂ ਦੀ ਜ਼ਮੀਨ ਆ। ਜ਼ਮੀਨ ਨੂੰ ਇਹਨਾਂ ਦੀ ਖਿੱਚ ਲਓ ਤੇ ਫਿਰ ਇਹ ਟਰੈਕਟਰ ਨਾਲ ਕੀ ਵਿਹੜੇ ਪੱਟ ਲੈਣਗੇ ਆਪਦੇ 4x4 ਨਾਲ, ਜਦੋਂ ਜ਼ਮੀਨਾਂ ਹੀ ਵਿਕ ਗਈਆਂ ਆਪਣੀਆਂ ਬਾਈ ਜੀ। ਇਹ ਬਹੁਤ ਵੱਡੀ ਪਾਲਿਸੀ ਆ ਜਿਹੜੀ ਪੰਜਾਬ ਨੂੰ ਖਤਮ ਕਰਨ ਜਾ ਰਹੀ ਆ। ਕਈ ਕਹਿੰਦੇ ਨਾ ਲੈਂਡ ਪੂਲਿੰਗ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ, ਲੈਂਡ ਪੂਲਿੰਗ ਤਾਂ ਬਹੁਤ ਚੰਗੀ ਆ ਜੀ, ਇਹ ਤਾਂ ਵੱਡੇ ਵਿਕਾਸ ਲੈ ਕੇ ਆਊ, ਵੱਡੇ ਵੱਡੇ ਜਿਹੜੇ ਉੱਥੇ ਉਦਯੋਗ ਬਣਨਗੇ, ਫੈਕਟਰੀਆਂ ਲੱਗਣਗੀਆਂ, ਪੰਜਾਬ ਹੋਰ ਉੱਤੇ ਜਾਊਗਾ। ਪੰਜਾਬ ਦੇ ਪੱਲੇ ਰਹਿਣੇ ਕੱਖ ਨਹੀਂ। ਜਿਹੜੇ ਵੀਰ ਕਹਿ ਰਹੇ ਨਾ ਯਾਰ ਪੰਜਾਬ ਤਾਂ ਲਾਹੇਵੰਦ ਧੰਦਾ ਹੀ ਨਹੀਂ, ਪੰਜਾਬ ਤਾਂ ਯਾਰ ਸਾਡਾ ਸਾਰਾ ਪੰਜਾਬ ਤਾਂ ਖੇਤੀ ਤੇ ਨਿਰਭਰ ਆ ਯਾਰ, ਸਾਰਾ ਸਾਡਾ ਪੰਜਾਬ ਖੇਤੀ ਤੇ ਨਿਰਭਰ ਆ। ਅਸੀਂ ਖੇਤੀ ਕਰਕੇ ਹੀ ਜਿਉਂਦੇ ਹਾਂ, ਖੇਤੀ ਕਰਕੇ ਹੀ ਸਾਡਾ ਬੋਲ ਬਾਲਾ। ਆਉਣ ਵਾਲੇ ਸਮੇਂ 'ਚ ਲੜਾਈ ਲੱਗ ਗਈ, ਯੁੱਧ ਲੱਗ ਗਿਆ ਕਿਸੇ ਸਮੇਂ ਵੀ, ਸਿਰਫ ਜਿਹੜਾ ਮਤਲਬ ਭੋਜਨ ਹੀ ਤੁਹਾਨੂੰ ਬਚਾਊਗਾ ਤੇ ਉਹ ਭੋਜਨ ਪੰਜਾਬ ਕੋਲੇ ਆ, ਅਸੀਂ ਘਰੇ ਪੈਦਾ ਕਰ ਸਕਦੇ ਹਾਂ। ਬਾਹਰਲੇ ਮੁਲਕਾਂ 'ਚ ਹਰੇਕ ਚੀਜ਼ ਮੁੱਲ ਦੀ ਤੇ ਸਾਡੇ ਪੰਜਾਬ ਦੇ ਵਿੱਚ ਸਾਡੇ ਡਰੰਮ ਦਾਣਿਆਂ ਦੇ ਭਰੇ ਪਏ ਆ। ਸਾਡੇ ਕੋਲੇ ਘਰੇ, ਸਾਡੇ ਕੋਲੇ ਮੋਟਰਾਂ, ਪਾਣੀ ਪੀਣ ਨੂੰ ਹਰੇਕ ਚੀਜ਼। ਇੱਥੇ ਘਰ ਲੈ ਲਓ 30-30, 40-40 ਸਾਲ ਜਿਹੜੇ ਘਰਾਂ ਦੇ ਹੀ ਨਹੀਂ ਤੁਸੀਂ ਕਰਜ਼ੇ ਲਾਹ ਸਕਦੇ। ਸਾਡੇ ਪਿਓ ਦਾਦਿਆਂ ਨੇ, ਪੜਦਾਦਿਆਂ ਨੇ ਘਰ ਬਣਾਏ ਆ, ਜਿਨ੍ਹਾਂ 'ਚ ਅਸੀਂ ਫ੍ਰੀ 'ਚ ਰਹੀ ਜਾਂਦੇ ਹਾਂ, ਮੌਜਾਂ ਮਾਣੀ ਜਾਂਦੇ ਹਾਂ। ਇਸ ਕਰਕੇ ਸੋਚੋ, ਸਮਝੋ, ਦਿਮਾਗ ਲਾਓ। ਜਿਹਦੇ ਕੋਲ ਇੱਕ ਕਿੱਲਾ ਵੀ ਰਹਿ ਗਿਆ ਨਾ, ਇੱਕ ਕਿੱਲਾ ਵੀ ਜਿਹਨੇ ਸਾਂਭ ਕੇ ਰੱਖ ਲਿਆ ਬਾਈ ਜੀ, ਉਹ ਵੀ ਬੰਦਾ ਨਹੀਂ ਗੁਲਾਮ ਬਣ ਸਕਦਾ। ਤਾਂ ਹੀ ਇਹਨੂੰ ਜਿਹੜੀ ਖੇਤੀ ਆ ਨਾ, ਇਹਨੂੰ ਤਾਂ ਹੀ ਕਹਿੰਦੇ ਆ ਕਿ ਸਾਡੀ ਮਾਂ, ਜ਼ਮੀਨ ਨੂੰ ਤਾਂ ਹੀ ਲੋਕ ਮਾਂ ਕਹਿੰਦੇ ਆ। ਇੱਕ ਕਿੱਲਾ ਵੀ ਜਿਹਨੇ ਬਚਾ ਲਿਆ ਨਾ ਬਾਈ ਜੀ, ਉਹਨੂੰ ਵੀ ਇਹਨੇ ਗੁਲਾਮ ਨਹੀਂ ਹੋਣ ਦੇਣਾ। ਉਹ ਵੀ ਆਪਦੇ ਕਿੱਲੇ ਦੇ ਵਿੱਚੋਂ ਸਾਰਾ ਕੁਝ ਭੋਜਨ ਪਾਣੀ ਜੋ ਮਰਜ਼ੀ ਆਪਦਾ ਬਣਾ ਕੇ ਰਹਿੰਦੀ ਦੁਨੀਆ ਤੱਕ ਉਹ ਜਿਉਂ ਸਕਦਾ।
ਇਸ ਕਰਕੇ ਬਾਈ ਜੀ ਸੋਚੋ ਸਮਝੋ, ਜਿੰਨੇ ਵੀ ਹੁਣ ਘਰਾਂ ਦੇ ਵਿੱਚ ਵੀਰ ਬੈਠੇ ਆ ਨਾ, ਉਹ ਵੱਧ ਤੋਂ ਵੱਧ ਸਹਿਯੋਗ ਕਰੋ ਯਾਰ, ਸਪੋਰਟ ਕਰੋ ਹਨਾ। ਜਿੰਨੀਆਂ ਵੀ ਆਪਣੇ ਜਥੇਬੰਦੀਆਂ ਜਾ ਰਹੀਆਂ ਧਰਨਿਆਂ ਦੇ ਵਿੱਚ, ਜਾਂ ਜਿੰਨੇ ਵੀ ਵੀਰ ਯਾਰ ਵੱਧ ਚੜ੍ਹ ਕੇ ਸਹਿਯੋਗ ਕਰੋ। ਕੱਲ੍ਹ ਬਹੁਤ ਤਕੜਾ ਜਿਹੜਾ ਕਾਫਲਾ ਨਿਕਲਿਆ 800-900 ਟਰੈਕਟਰ ਦਾ, ਤੇ ਬਹੁਤ ਵਧੀਆ ਗੱਲ ਆ। ਜੇ ਆਪਾਂ ਬੋਲਾਂਗੇ ਬਾਈ ਜੀ ਫੇਰ ਹੀ ਆ, ਜੇ ਆਪਾਂ ਨਹੀਂ ਬੋਲਾਂਗੇ ਤਾਂ ਫੇਰ ਆਪਣੀ ਜਿਹੜੀ ਜ਼ੁਬਾਨ ਵੱਢ ਦਿੱਤੀ ਜਾਊਗੀ। ਇਸ ਕਰਕੇ ਬਾਈ ਜੀ ਤਕੜੇ ਹੋ ਜਾਓ, ਹੁਣ ਲੜਨ ਦੀ ਲੋੜ ਆ। ਲੈਂਡ ਪੂਲਿੰਗ ਪਾਲਿਸੀ ਦਾ ਮੈਂ ਵਿਰੋਧ ਕਰਦਾ, ਅਸੀਂ ਇਹਦੇ ਹੱਕ ਦੇ ਵਿੱਚ ਨਹੀਂ, ਇਹ ਡਟ ਕੇ ਬਾਈ ਜੀ ਵਿਰੋਧ ਕਰਦੇ ਹਾਂ। ਜੇ ਸਾਡੀ ਗੱਲ ਮਤਲਬ ਜ਼ਮੀਨਾਂ ਤੇ ਆ ਗਈ ਕੋਈ ਵੀ ਗੱਲ, ਫਿਰ ਅਸੀਂ ਚੁੱਪ ਬੈਠਣ ਵਾਲਿਆਂ ਚੋਂ ਨਹੀਂ ਗੇ। ਮਰਾਂਗੇ, ਲੜਾਂਗੇ ਤੇ ਜ਼ਮੀਨਾਂ ਨਹੀਂ ਅਸੀਂ ਐਕਵਾਇਰ ਕਰਨ ਦੇਵਾਂਗੇ। ਬਹੁਤ ਵੱਡੀ ਪਾਲਿਸੀ ਆ, ਇਸ ਕਰਕੇ ਬਾਈ ਜੀ ਜ਼ਰੂਰ ਜ਼ਰੂਰ ਵੱਧ ਚੜ੍ਹ ਕੇ ਬਾਈ ਜੀ ਸਪੋਰਟ ਕਰੋ। ਇਹ ਨਾ ਸੋਚੋ ਵੀ ਅੱਗ ਸਾਡੇ ਹਜੇ ਘਰੇ ਨਹੀਂ ਆਈ, ਅੱਗ ਆਊਗੀ। ਜੇ ਅੱਜ 10 ਆ ਤੇ ਕੱਲ੍ਹ ਨੂੰ 20 ਆ ਤੇ ਪਰਸੋਂ 50 ਤੇ ਚੌਥੇ 100 ਤੇ ਜਾਊਗੀ ਗੱਲ। ਇਸ ਕਰਕੇ ਹੁਣ ਰੋਕਿਆ ਜਾਂਦਾ ਤਾਂ ਰੋਕੋ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ। ਜ਼ਰੂਰ ਸਾਰੇ ਵੀਰ ਸ਼ੇਅਰ ਕਰਨਾ। ਧੰਨਵਾਦ।